ਸੰਤਾਲੀ ਤੋਂ ਪਹਿਲਾਂ ਜਾਂ ਸੰਤਾਲੀ ਤੋਂ ਬਾਅਦ, ਠੀਕ ਆ। ਚਲੋ ਮੈਂ ਤਾਂ ਇਹੀ ਗੱਲ ਕਹੂੰਗਾ, ਠੀਕ ਆ, ਵੀ ਅਸੀਂ ਤਾਂ ਦੇਖੋ ਅੱਸੀ ਤੋਂ ਬਾਅਦ ਵਾਲੇ ਆ। ਇਹ ਤੋਂ ਪਹਿਲਾਂ ਅਹ, ਸੁਣਨ ਚ ਆਇਆ ਸੀਗਾ ਵੀ ਪੰਜਾਬ ਆ ਜਿਹੜਾ ਬਹੁਤ ਵਧੀਆ, ਇਕਜੁੱਟਤਾ, ਮਤਲਬ ਇੱਕ ਏਕਾ ਸੀ ਪੰਜਾਬ ਦਾ ਬਹੁਤ ਜ਼ਿਆਦਾ।
ਹੂੰ ਹੂੰ
ਉਹ ਪੰਜਾਬ ਆ ਜਿਹੜਾ ਅੱਜ ਦੇਖਣ ਨੂੰ ਮਿਲਿਆ ਉਹਦੇ ਅੱਖੀਂ ਵੀ ਵਾਕਈ ਯਾਰ ਪੰਜਾਬ ਦੇ ਵਿੱਚ ਉਹ ਗੱਲਬਾਤ ਹੈਗੀ ਆ, ਕਿਉਂਕਿ ਮੈਂ ਦੇਖੀ ਆ, ਵੀਡੀਓ ਦੇਖੀ ਆ, ਇੱਕ ਬੱਚੇ ਨੇ ਆਪਦਾ ਗੱਲਾ ਭੰਨ ਕੇ ਮਤਲਬ ਅਹ, ਜਿਹੜੇ ਹੜ੍ਹ ਪੀੜਤਾਂ ਲਈ ਉਹਨਾਂ ਨੂੰ ਵੀ ਮੇਰਾ ਯਾਰ ਵੀ ਇਹਦੇ ਵਿੱਚੋਂ ਦਾਨ ਕੀਤਾ ਜਾਵੇ।
ਹੂੰ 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 ਹੂੰ
ਕੋਈ ਵੀ ਗਰੀਬ ਬੰਦਾ ਜਿਹਦਾ ਇੰਨਾ ਕੰਮ ਸੁੱਟ ਗਿਆ, ਠੀਕ ਆ, ਇੰਨੇ ਉਹਨਾਂ ਦੇ ਪਸ਼ੂ ਸੀ ਜਿਹੜੇ ਰੁੜ ਗਏ, ਜਿਨ੍ਹਾਂ ਤੋਂ ਉਹ ਗੁਜ਼ਾਰਾ ਕਰਦੇ ਸੀ, ਉਹ ਮੈਨੂੰ ਨਹੀਂ ਲੱਗਦਾ ਵੀ ਕਈ ਸਾਲ ਉਹ ਅਹ, ਛੇਤੀ ਸੈਟਲਮੈਂਟ ਹੋ ਜਾਊਗੀ ਉਹਨਾਂ ਦੀ।
ਹੂੰ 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 ਹੂੰ।
ਤੇ ਅਹ, ਜੇ ਕੋਈ ਗਰੀਬ ਪਰਿਵਾਰ ਕੋਈ ਚਲੋ ਸਟੋਰ ਕਰ ਵੀ ਲੈਂਦਾ, ਉਹ ਉਹਨੂੰ ਉਹ ਖਾਊਗਾ ਹੀ, ਕੋਈ ਏਦਾਂ ਤਾਂ ਨਹੀਂ ਵੀ ਸਿੱਟ ਦੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਨਿਊਜ਼ ਓਕੇ ਦੇ ਨਾਲ ਤੇ ਮੈਂ ਆ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਕੁਝ ਦਿਨਾਂ ਦੇ ਤੁਹਾਨੂੰ ਪਤਾ ਵੀ ਜਿਹੜਾ ਪੰਜਾਬ ਆ ਹੜ੍ਹਾਂ ਦੀ ਮਾਰ ਝੱਲ ਰਿਹਾ। ਹੜ੍ਹਾਂ ਦੇ ਨਾਲ ਨਾਲ ਤੁਹਾਨੂੰ ਪਤਾ ਵੀ ਬਹੁਤ ਸਾਰੇ ਜਿਵੇਂ ਮਤਲਬ ਬਾਕੀ ਏਰੀਆ ਜਿਹੜਾ ਬਚਿਆ ਹੜ੍ਹਾਂ ਦੀ ਮਾਰ ਤੋਂ, ਉਹਨੂੰ ਭਾਰੀ ਮੀਂਹ ਦਾ ਸਾਹਮਣਾ ਕਰਨਾ ਪਿਆ। ਭਾਰੀ ਮੀਂਹ ਦੇ ਦੌਰਾਨ ਗਰੀਬ ਪਰਿਵਾਰ ਜਿਹੜੇ ਮਤਲਬ ਕਿ ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਐਂ ਮੰਨ ਲਓ ਵੀ ਕੱਚੀਆਂ ਛੱਤਾਂ ਸੀ, ਜਿਨ੍ਹਾਂ ਦੇ ਟਾਇਲ ਬਾਲੇ ਸੀ, ਉਹਨਾਂ ਦਾ ਤਾਂ ਬੁਰਾ ਹਾਲ ਹੋਣਾ ਹੀ ਸੀ। ਈਵਨ ਕਿ ਲੈਂਟਰਾਂ ਵਾਲਿਆਂ ਦਾ ਵੀ ਰੱਬ ਨੇ ਉਹਦੇ ਨਾਲ ਹਨਾ ਕਿੱਥੇ ਕਹਿਰ ਹੋਇਆਗਾ ਇਹ ਵੀ ਬਹੁਤ ਬੁਰਾ ਹਾਲ ਹੋਇਆ, ਵੀ ਕਿਤੇ ਨਾ ਕਿਤੇ ਵੀ ਜਿਹੜੀ ਗਰੀਬ ਦੀ ਬਹੁਤ ਦੁਰਦਸ਼ਾ ਦੇਖਣ ਨੂੰ ਮਿਲੀ, ਠੀਕ ਹੈ। ਪਰ ਇਹਨਾਂ ਦਿਨਾਂ ਦੇ ਵਿੱਚ ਹੀ ਨਾ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਮਤਲਬ ਵਾਇਰਲ ਹੋਈਆਂ, ਵਾਇਰਲ ਹੁੰਦੀਆਂ ਵੀ ਰਾਸ਼ਨ ਨੂੰ ਲੈ ਕੇ ਵਾਇਰਲ ਹੋਈਆਂ ਤੇ ਰਾਸ਼ਨ ਨੂੰ ਲੈ ਕੇ ਵਾਇਰਲ ਹੁੰਦੀਆਂ, ਰਾਸ਼ਨ ਨੂੰ ਲੈ ਕੇ ਵੀ ਰਾਸ਼ਨ ਸਟੋਰ ਕੀਤਾ ਜਾਂਦਾ, ਇਸ ਤਰੀਕੇ ਦੇ ਵੱਖ-ਵੱਖ ਮਤਲਬ ਵੀ ਵੀਡੀਓ ਵਾਇਰਲ ਹੁੰਦੀ। ਵਾਇਰਲ ਵੀਡੀਓ ਦੇ ਨਾਲ ਤੁਹਾਨੂੰ ਪਤਾ ਵੀ ਕਿਤੇ ਨਾ ਕਿਤੇ ਬਹੁਤ ਸਾਰੀ ਵੀ ਜਿਹੜੀ ਵੀ ਨੈਗੇਟਿਵਿਟੀ ਜਾਂ ਬਹੁਤ ਸਾਰੇ ਵਿਚਾਰਾਂ ਦਾ ਜਿਹੜਾ ਵੀ ਮਤਲਬ ਖਿਲਾਰਾ ਜਿਹਾ ਪੈ ਜਾਂਦਾ ਹਨਾ। ਤੇ ਆਪਣੇ ਨਾਲ ਵੀਰ Balveer Singh Thandu ਉਹ ਮੌਜੂਦ ਆ। ਆਪਾਂ ਉਹਨਾਂ ਨੂੰ ਉਹਨਾਂ ਦੀ ਵਿਚਾਰਧਾਰਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਜਦੋਂ ਉਹ ਇਸ ਤਰੀਕੇ ਦੀਆਂ ਵੀਡੀਓ ਦੇਖਦੇ ਆ ਜਾਂ ਇਸ ਤਰੀਕੇ ਦਾ ਮਾਹੌਲ ਦੇਖਦੇ ਆ ਤਾਂ ਉਹਨਾਂ ਦੇ ਮਨ ਦੇ ਵਿੱਚ ਕੀ ਵਿਚਾਰ ਆਉਂਦੇ ਆ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਗੱਲ ਕਰੀ ਆ ਵੀ ਜਿਹੜੇ ਗਰੀਬ ਪਰਿਵਾਰਾਂ ਤੱਕ ਉੱਥੋਂ ਰਾਸ਼ਨ ਆ ਜਿਹੜਾ ਪਹੁੰਚਦਾ ਗਾ।
ਹੂੰ
ਅ, ਦੇਖੋ, ਸਭ ਤੋਂ ਪਹਿਲਾਂ ਤਾਂ ਉਹਨਾਂ ਸਮਾਜ ਸੇਵੀ, ਉਹਨਾਂ ਸੰਸਥਾਵਾਂ ਦਾ, ਉਹਨਾਂ ਕਲੱਬਾਂ ਦਾ ਧੰਨਵਾਦ ਜਿਨ੍ਹਾਂ ਨੇ ਉੱਥੇ ਮਤਲਬ ਜਿੱਥੇ ਜਿੱਥੇ ਵੀ ਹੜ੍ਹ ਆਇਆ, ਹੜ੍ਹ ਪੀੜਤਾਂ ਲਈ ਰਾਸ਼ਨ ਤੇ ਮੈਡੀਕਲ ਸਹੂਲਤਾਂ ਉੱਥੇ ਪਹੁੰਚਦੀਆਂ ਕਰੀਆਂ। ਪਰ ਇੱਥੇ ਇੱਕ ਗੱਲ ਦਾ ਹੋਰ ਵੀ ਦੁੱਖ ਆਉਂਦਾ ਇਸ ਗੱਲ ਦਾ ਕਿ ਕੁਛ ਕੁ ਲੋਕ ਜਿਹੜੇ ਹੈਗੇ ਆ ਰਾਸ਼ਨ ਦੇ ਕੇ ਆਉਂਦੇ ਆ, ਉਹ ਗਰੀਬ ਮਜ਼ਦੂਰਾਂ 'ਤੇ ਇਲਜ਼ਾਮ ਲਾਉਂਦੇ ਨੇ ਕਿ ਜਿਹੜਾ ਉਹ ਰਾਸ਼ਨ ਆ ਵੀ ਆਪੋ ਆਪਣੇ ਘਰਾਂ ਦੇ ਵਿੱਚ ਸਟੋਰ ਕਰੀ ਜਾਂਦੇ ਨੇ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇ ਦਿੰਦਾ। ਉਦਾਹਰਨ ਵਜੋਂ ਮੰਨ ਕੇ ਚੱਲੋ ਵੀ ਕੋਈ ਹਜ਼ਾਰ ਪਿੰਡ ਆ ਹੜ੍ਹ ਪੀੜਤ, ਉਹ ਕੋਈ ਇੱਦਾਂ ਤਾਂ ਨਹੀਂ ਵੀ ਹਜ਼ਾਰ ਦਾ ਹਜ਼ਾਰ ਪਿੰਡ ਹੀ ਮਤਲਬ ਉਹ ਜਿਹੜਾ ਸਟੋਰ ਹੈ ਜਿਹੜਾ ਰਾਸ਼ਨ ਕਰ ਲੂਗਾ। ਸੋ ਆਪਾਂ ਇਸ ਗੱਲ ਨੂੰ ਇਸ ਗੱਲ ਨੂੰ ਨਿੰਦਾ ਵੀ ਕਰਦੇ ਹਾਂ, ਠੀਕ ਆ, ਵੀ ਯਾਰ ਵੀ ਆਪਾਂ ਰਾਸ਼ਨ ਦਈ ਵੀ ਜਾਂਦੇ ਅਤੇ ਉਹਨਾਂ ਗਰੀਬਾਂ ਜਿਹੜੇ ਉਹਨਾਂ ਦਾ ਕਿੰਨਾ ਤੁਹਾਨੂੰ ਪਤਾ ਕਿੰਨਾ ਨੁਕਸਾਨ ਹੋ ਗਿਆ, ਉਹਨਾਂ ਦੇ ਕੰਮਕਾਰ ਆ ਜਿਹੜੇ ਠੱਪ ਹੋ ਗਏ, ਜਿਹੜੇ ਉਹਨਾਂ ਦੇ ਸਾਧਨ ਸੀ ਟਰੈਕਟਰ ਜਾਂ ਹੋਰ ਵਾਹੀਯੋਗ ਉਹਨਾਂ ਦੇ ਜੋ ਵੀ ਸਾਧਨ ਸੀ ਉਹ ਬਿਲਕੁਲ ਬਰਬਾਦ ਹੋ ਚੁੱਕੇ ਆ, ਫਸਲਾਂ ਉਹ ਵੀ ਬਰਬਾਦ ਹੋ ਚੁੱਕੀਆਂ। ਉਹਨਾਂ ਨੇ ਉਹੀ ਜਿਹੜਾ ਫਸਲਾਂ ਦੇ ਵਿੱਚੋਂ ਉਹੀ ਉਗਾਉਣਾ ਸੀ, ਉਹੀ ਖਾਣਾ ਸੀ, ਉਹ ਬਿਲਕੁਲ ਆ ਜਿਹੜਾ ਖਤਮ ਹੋ ਚੁੱਕਿਆ। ਅਤੇ ਜੇ ਕੋਈ ਗਰੀਬ ਪਰਿਵਾਰ ਕੋਈ ਚਲੋ ਸਟੋਰ ਕਰ ਵੀ ਲੈਂਦਾ, ਉਹ ਉਹਨੂੰ ਉਹ ਖਾਊਗਾ ਹੀ, ਕੋਈ ਇੱਦਾਂ ਤਾਂ ਨਹੀਂ ਵੀ ਸਿੱਟ ਦੂਗਾ। ਠੀਕ ਆ। ਪਹਿਲੀ ਗੱਲ ਤਾਂ ਇਹ ਵੀ ਕਿਤੇ ਨਾ ਕਿਤੇ ਉਹ ਦੇਖੋ ਲੇਖੇ ਤਾਂ ਲੱਗੂਗਾ। ਮੈਂ ਕਹਿੰਦਾ ਵੀ ਅਜਿਹੇ ਲੋਕ ਜਿਨ੍ਹਾਂ ਨੂੰ ਆਪਾਂ ਸਾਰੇ ਨਹੀਂ, ਚਲੋ ਮੈਂ ਕਹਿੰਦਾ ਸਮਾਜ ਸੇਵੀ ਬਹੁਤ ਗਏ ਨੇ, ਠੀਕ ਆ, ਸਾਰੇ ਨਹੀਂ ਹੈਗੇ, ਉਹਨਾਂ 'ਚੋਂ ਕੁਛ ਕੁ ਘੜੰਮ ਚੌਧਰੀ ਹੁੰਦੇ ਨੇ ਜਿਹੜੇ ਕਿ ਆਪਣੇ ਆਪ ਨੂੰ ਬਹੁਤ ਸਰਮਾਏਦਾਰ ਸਮਝਦੇ ਨੇ, ਠੀਕ ਹੈ। ਕੁਛ ਸਰਮਾਏਦਾਰ ਵੀ ਬਹੁਤ ਬਹੁਤ ਵਧੀਆ ਬੰਦੇ ਪਏ ਨੇ, ਉਹਨਾਂ ਦੇ ਵਿੱਚੋਂ ਕੁਛ ਕੁ ਬੰਦੇ ਹੀ ਹੁੰਦੇ ਨੇ ਜਿਹੜੇ ਇੱਦਾਂ ਦੇ ਇਲਜ਼ਾਮ ਲਾਉਂਦੇ ਆ, ਗਰੀਬਾਂ ਦੇ ਇਲਜ਼ਾਮ ਲਾਉਂਦੇ ਆ। ਮੈਂ ਕਹਿੰਦਾ ਵੀ ਇਹ ਉਹਨਾਂ ਦੀ ਬਹੁਤ ਮਾੜੀ ਗੱਲ ਹੈਗੀ। ਕੋਈ ਵੀ ਗਰੀਬ ਬੰਦਾ ਜਿਹਦਾ ਇੰਨਾ ਕੰਮ ਸੁੱਟ ਗਿਆ, ਠੀਕ ਆ, ਇੰਨੇ ਉਹਨਾਂ ਦੇ ਪਸ਼ੂ ਸੀ ਜਿਹੜੇ ਰੁੜ ਗਏ, ਜਿਨ੍ਹਾਂ ਤੋਂ ਉਹ ਗੁਜ਼ਾਰਾ ਕਰਦੇ ਸੀ, ਉਹ ਮੈਨੂੰ ਨਹੀਂ ਲੱਗਦਾ ਵੀ ਕਈ ਸਾਲ ਉਹ ਛੇਤੀ ਸੈਟਲਮੈਂਟ ਹੋ ਜਾਊਗੀ ਉਹਨਾਂ ਦੀ। ਅਤੇ ਇਸ ਗੱਲ ਦੀ ਆਪਾਂ ਨਿਖੇਧੀ ਕਰਦੇ ਹਾਂ ਕਿ ਉਹਨਾਂ ਨੂੰ ਜਿਹੜੇ ਇਹੋ ਜਿਹੇ ਇਲਜ਼ਾਮ ਆ ਖਾਸ ਕਰਕੇ ਗਰੀਬਾਂ ਦੇ, ਠੀਕ ਆ, ਨਹੀਂ ਲਾਉਣੇ ਚਾਹੀਦੇ। ਦੂਸਰੀ ਗੱਲ, ਜਿਹੜੇ ਸਮਾਜ ਸੇਵੀ ਆ ਜਾਂ ਮੰਨ ਕੇ ਚੱਲੋ ਵੀ ਸਾਰਾ ਪੰਜਾਬ ਹੀ ਆਪਾਂ ਦੇਖ ਲਈਏ, ਅੱਜ ਉਹ ਪੰਜਾਬ ਦੇਖਣ ਨੂੰ ਮਿਲਿਆ ਜਿਹੜਾ ਕਿ ਸੰਤਾਲੀ ਤੋਂ, ਚਲੋ ਉਦੋਂ ਤਾਂ ਆਪਾਂ ਜੰਮੇ ਵੀ ਨਹੀਂ ਸੀਗੇ, ਸੰਤਾਲੀ ਤੋਂ ਪਹਿਲਾਂ ਜਾਂ ਸੰਤਾਲੀ ਤੋਂ ਬਾਅਦ, ਠੀਕ ਆ, ਚਲੋ ਮੈਂ ਤਾਂ ਇਹੀ ਗੱਲ ਕਹੂੰਗਾ, ਠੀਕ ਆ, ਵੀ ਅਸੀਂ ਤਾਂ ਦੇਖੋ ਅੱਸੀ ਤੋਂ ਬਾਅਦ ਵਾਲੇ ਆ। ਇਹ ਤੋਂ ਪਹਿਲਾਂ ਸੁਣਨ ਚ ਆਇਆ ਸੀਗਾ ਵੀ ਪੰਜਾਬ ਆ ਜਿਹੜਾ ਬਹੁਤ ਵਧੀਆ, ਇਕਜੁੱਟਤਾ, ਮਤਲਬ ਇੱਕ ਏਕਾ ਸੀ ਪੰਜਾਬ ਦਾ ਬਹੁਤ ਜ਼ਿਆਦਾ। ਉਹ ਪੰਜਾਬ ਆ ਜਿਹੜਾ ਅੱਜ ਦੇਖਣ ਨੂੰ ਮਿਲਿਆ ਉਹਦੇ ਅੱਖੀਂ ਵੀ ਵਾਕਈ ਯਾਰ ਪੰਜਾਬ ਦੇ ਵਿੱਚ ਉਹ ਗੱਲਬਾਤ ਹੈਗੀ ਆ। ਕਿਉਂਕਿ ਮੈਂ ਦੇਖੀ ਆ, ਵੀਡੀਓ ਦੇਖੀ ਆ, ਇੱਕ ਬੱਚੇ ਨੇ ਆਪਦਾ ਗੱਲਾ ਭੰਨ ਕੇ ਮਤਲਬ ਜਿਹੜੇ ਹੜ੍ਹ ਪੀੜਤਾਂ ਲਈ ਉਹਨਾਂ ਨੂੰ ਵੀ ਮੇਰਾ ਯਾਰ ਵੀ ਇਹਦੇ ਵਿੱਚੋਂ ਦਾਨ ਕੀਤਾ ਜਾਵੇ। ਕੋਈ ਜ਼ਰੂਰੀ ਨਹੀਂ ਵੀ ਦੇਖੋ ਵੀ ਜਾਂ ਪੈਸੇ ਦੇ ਨਾਲ ਜਾਂ ਰਾਸ਼ਨ ਦੇ ਨਾਲ ਵੀ ਦਾਨ ਕੀਤਾ ਜਾਵੇ, ਆਪਾਂ ਘਰੇ ਬਹਿ ਕੇ ਵੀ ਇਹੀ ਗੱਲ ਕਹਿ ਸਕਦੇ ਹਾਂ, ਦੁਆਵਾਂ ਕਰ ਸਕਦੇ ਹਾਂ ਵੀ ਯਾਰ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਵੀ।
ਅ, ਬਹੁਤ ਮਾੜੀ ਗੱਲ ਹੋਈ ਇਸ ਗੱਲ ਤੇ। ਚਲੋ ਸਾਰੇ ਹੀ ਮਾੜਾ ਕਹਿੰਦੇ ਆ, ਤੇ ਕਿਉਂਕਿ ਕੁਦਰਤੀ ਆਫਤ ਸੀ, ਉਹਦੇ ਵਿੱਚ ਕਿਸੇ ਦਾ ਕੋਈ ਆਪਾਂ ਕੁਛ ਕਹਿ ਨਹੀਂ ਸਕਦੇ ਵੀ ਜਿਹਦਾ ਕਿਸੇ ਮਨੁੱਖ ਨੇ ਕਰਿਆ ਹੁੰਦਾ ਫਿਰ ਤਾਂ ਉਹੀ ਜਿਹੀ ਉਹਨੂੰ ਕੋਈ ਬਣਦੀ ਸਜ਼ਾ ਮਿਲ ਜਾਂਦੀ।
ਹੂੰ ਹੂੰ ਹੂੰ
ਤੇ ਆਪਾਂ ਇਸ ਗੱਲ ਦੀ ਜਿਹੜਾ ਮਜ਼ਦੂਰਾਂ ਨੂੰ ਬਦਨਾਮ ਕਰਦੇ ਨੇ, ਠੀਕ ਹੈ, ਉਹ ਆਪਾਂ ਗਲਤ ਮੰਨਦੇ ਆ ਇਸ ਗੱਲ ਨੂੰ, ਠੀਕ ਹੈ। ਤੇ ਪਰ ਜਿਹੜਾ ਅੱਜ ਪੰਜਾਬ ਇੱਕਦਮ ਉੱਠ ਕੇ ਬੱਚਾ ਬੱਚੀ ਹੋਰ ਦੇਖਿਆ, ਠੀਕ ਹੈ, ਮਤਲਬ ਉਹਨਾਂ ਲਈ ਜਿਹੜੇ ਆ ਮਦਦ ਲੈ ਕੇ ਜਾਂਦੇ ਨੇ ਜਿੰਨੇ ਵੀ ਸਮਾਜ ਸੇਵੀ ਆ, ਤੇ ਉਹਨਾਂ ਨੂੰ ਬਹੁਤ ਮਤਲਬ ਸਲਾਮ ਕਰਦੇ ਆ ਆਪਾਂ। ਉਹ ਕਿਹੜਾ ਬੰਦਾ ਨਹੀਂ ਅਹ ਜਿਹਨੇ ਜਾ ਕੇ ਉੱਥੇ ਨਹੀਂ ਮਦਦ ਕਰੀ। ਚਲੋ ਅਹ ਹੁਣ ਛੋਟੀ ਜਿਹੀ ਉਦਾਹਰਨ ਦਿੰਦਾ ਮੈਂ, ਠੀਕ ਹੈ।
ਹੂੰ
ਅਹ ਇੱਕ ਵਾਰੀ ਕੀ ਹੁੰਦਾ, ਇੱਕ ਜੰਗਲ ਨੂੰ ਅੱਗ ਲੱਗ ਜਾਂਦੀ ਆ, ਤਾਂ ਉਹ ਸਾਰੇ ਜਿਹੜੇ ਜਾਨਵਰ ਆ, ਕੋਈ ਮਤਲਬ ਕਿਵੇਂ ਪਾਣੀ ਲੈ ਕੇ ਬੁਝਾਉਂਦਾ, ਕੋਈ ਕਿਵੇਂ ਲੈ ਕੇ ਜਾਂਦਾ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਕੀ ਹੁੰਦਾ, ਇੱਕ ਚਿੜੀ ਹੁੰਦੀ ਆ, ਉਹ ਚਿੜੀ ਪਾਣੀ ਦੇ ਵਿੱਚੋਂ ਚੁੰਝ ਭਰਦੀ ਆ ਤੇ ਉਹ ਅੱਗ ਤੇ ਪਾ ਆਉਂਦੀ ਆ।
ਹੂੰ ਹੂੰ
ਉਹਨੂੰ ਉੱਥੋਂ ਜਾਨਵਰ ਬੜਾ ਉਹਨੂੰ ਮਜ਼ਾਕ ਕਰਦੇ, ਕਹਿੰਦੇ ਵੀ ਚਿੜੀਏ ਤੇਰੇ ਮਤਲਬ ਆ ਤੂੰ ਚੁੰਝ ਲੈ ਜਾਂਦੀ ਆ ਭਰ ਕੇ, ਕਹਿੰਦੇ ਐਂ ਤਾਂ ਅੱਗ ਨਹੀਂ ਬੁਝਣੀ।
ਹੂੰ
ਚਿੜੀ ਨੇ ਫਿਰ ਉਹਨੂੰ ਜਵਾਬ ਦਿੱਤਾ, ਉਹ ਕਹਿੰਦੀ ਫੇਰ ਕੀ ਹੋ ਗਿਆ, ਕਹਿੰਦੀ ਉਹ ਤਾਂ ਮੈਨੂੰ ਵੀ ਪਤਾ ਵੀ ਮੇਰੀ ਚੁੰਝ ਨਾਲ ਅ, ਨਹੀਂ ਅੱਗ ਬੁਝਣੀ, ਪਰ ਕਿਤੇ ਨਾ ਕਿਤੇ ਇਤਿਹਾਸ ਦੇ ਵਿੱਚ ਇਹ ਰਚਿਆ ਜਾਊਗਾ ਵੀ ਮੇਰਾ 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 ਵੀ ਨਾਂ ਇਹ ਇਤਿਹਾਸ ਦੇ ਵਿੱਚ ਦਰਜ ਹੋ ਜੂ ਵੀ ਮੈਂ ਵੀ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਸੀ, ਠੀਕ ਹੈ।
ਹੂੰ ਹੂੰ ਲਿਖਿਆ ਜਾਊਗਾ। ਹੂੰ ਬਿਲਕੁਲ। ਹੂੰ
ਤੇ ਉਹੀ ਗੱਲ ਆ, ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਨੂੰ, ਠੀਕ ਹੈ, ਵੀ ਆਪਾਂ ਯਾਰ ਉੱਥੇ ਜਾਈਏ, ਆਪਾਂ ਦੁਆਵਾਂ ਵੀ ਕਰ ਸਕਦੇ ਹਾਂ, ਠੀਕ ਹੈ। ਜਿਹੜੇ ਉੱਥੇ ਰਾਸ਼ਨ ਵੰਡ ਰਹੇ ਆ ਉਹਨਾਂ ਲਈ ਵੀ ਆਪਾਂ ਦੁਆਵਾਂ ਕਰ ਰਹੇ ਹਾਂ, ਠੀਕ ਹੈ, ਵੀ ਯਾਰ ਬਹੁਤ ਵਧੀਆ ਕਰ ਰਹੇ ਆ।
ਹੂੰ ਹੂੰ
ਪਰ ਦੂਸਰੇ ਪਾਸੇ ਜਿਹੜੇ ਕੁਛ ਕੁ ਲੋਕ ਨੇ ਉਹ ਅ, ਗਰੀਬਾਂ ਨੂੰ ਜਿਹੜਾ ਬਦਨਾਮ ਕਰ ਰਹੇ ਨੇ, ਉਹ ਮੈਂ ਇਸ ਗੱਲ ਨੂੰ ਚੰਗਾ ਨਹੀਂ ਸਮਝਦਾ।
ਹੂੰ ਹੂੰ। ਅੱਛਾ, ਇਹ ਇੱਕ ਚੀਜ਼ ਇਹ ਵੀ ਹੈਗੀ ਠੰਡੂ ਵੀਰੇ, ਆਪਾਂ ਦੇਖਣ ਨੂੰ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਵੀ ਰਾਸ਼ਨ ਸਟੋਰ ਦੀ ਗੱਲ ਕਰਦੇ ਹਾਂ, ਇੱਕ ਚੀਜ਼ ਇਹ ਵੀ ਸੋਚਣ ਵਾਲੀ ਬਣਦੀ ਆ ਵੀ ਉਹ ਸਟੋਰ ਕਰਨਗੇ ਕਿੱਥੇ, ਘਰ ਤਾਂ ਰੁੜ ਗਏ, ਪ- ਪਰਿਵਾਰ ਬਚੇ ਨਹੀਂ, ਘਰ ਬਚੇ ਨਹੀਂ, ਰੱਖਣਗੇ ਕਿੱਥੇ ਉਹ, ਹਨਾ? ਦੂਜੀ ਚੀਜ਼ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਘਰੋਂ ਸਪੋਰਟ ਕਰਨ ਦੀ, ਸਾਥ ਕਰ ਦੇਣ ਦੀ, ਤਾਂ ਮੇਰੇ ਖਿਆਲ ਨਾਲ ਅੱਧੇ ਤੋਂ ਵੱਧ ਪੰਜਾਬ ਆ ਜਿਹੜਾ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਅੱਜ ਅੱਗੇ ਆਇਆ ਹੋਇਆ ਤੇ ਮ, ਆ, ਕਰ ਰਿਹਾ, ਹਨਾ। ਅੱਧਾ ਕਿਉਂ ਕਰ ਰਿਹਾ? ਕਿਉਂਕਿ ਅੱਧਾ ਹਜੇ ਵੀ ਪਿੰਡਾਂ 'ਚ ਵੱਸਦਾ, ਉਹਨਾਂ ਦੇ ਪਰਿਵਾਰ ਆ ਜਿਹੜੇ ਹੜ੍ਹਾਂ 'ਚ ਮਦਦ ਕਰਨ ਗਏ ਆ, ਉਹਨਾਂ ਦੇ ਵੀ ਪਰਿਵਾਰ ਹੈਗੇ, ਉਹਨਾਂ ਦੇ ਪਰਿਵਾਰ ਆ ਜਿਹੜੇ, ਆਪਾਂ ਉਹਨਾਂ ਦਾ ਵੀ ਖਿਆਲ ਰੱਖ ਸਕਦੇ ਹਾਂ, ਉਹਨਾਂ ਨੂੰ ਕੋਈ ਜ਼ਰੂਰਤ ਪੈਂਦੀ ਆ ਆਪਾਂ ਉਹਨਾਂ ਦਾ ਵੀ ਖਿਆਲ ਰੱਖ ਸਕਦੇ ਹਾਂ, ਉਹ ਵੀ ਹੜ੍ਹ ਪੀੜਤਾਂ ਦੀ ਮਦਦ ਹੋਊਗੀ, ਕਿਉਂਕਿ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਕਰਨ ਗਏ ਆ ਉਹਨਾਂ ਦੇ ਪਰਿਵਾਰਾਂ ਨੂੰ ਵੀ ਤਾਂ ਪਿੱਛੇ ਜ਼ਰੂਰਤ ਪੈਂਦੀ ਹੈ ਨਾ ਮਦਦ ਦੀ, ਠੀਕ ਹੈ। ਜਿਵੇਂ ਹੁਣ ਮੰਨ ਲਓ ਵੀ ਜੇ ਕੋਈ ਪਸ਼ੂਆਂ ਦਾ ਡਾਕਟਰ ਹੈਗਾ, ਹਨਾ, ਜੇ ਕਿਸੇ ਦੇ ਪਸ਼ੂ ਬਿਮਾਰ ਹੁੰਦੇ ਆ ਤਾਂ ਉਹ ਧਿਆਨ ਰੱਖੇ ਵੀ ਭਾਈ ਇਹਨਾਂ ਦਾ ਵੀ ਹੜ੍ਹ ਪੀੜਤ ਦੇ ਵਿੱਚ ਇਹਨਾਂ ਦੇ ਪਰਿਵਾਰ ਦਾ ਜੀ ਗਿਆ ਵਾ, ਵੀ ਹੜ੍ਹ ਪੀ- ਪੀੜਤਾਂ ਦੇ ਵਿੱਚ ਸੇਵਾ ਕਰਾ ਰਿਹਾ ਤੇ ਉਹਨਾਂ ਦੇ ਪਸ਼ੂਆਂ ਦਾ ਧਿਆਨ ਰੱਖ ਸਕਦਾ, ਹਨਾ।
ਬਿਲਕੁਲ
ਐਂ ਬਾਕੀ ਮ, ਪਰਿਵਾਰ ਦਾ ਵੀ ਧਿਆਨ ਰੱਖਿਆ ਜਾ ਸਕਦਾ, ਪਰ ਬਾਕੀ ਜੀਆਂ ਦਾ ਵੀ ਧਿਆਨ ਰੱਖਿਆ ਜਾ ਸਕਦਾ। ਬਾਕੀ ਆਪਣੀ ਆਪਣੀ ਸੋਚ ਹੈਗੀ, ਅ, ਜੇ ਕੋਈ ਅ, ਵੱਡੀ ਦਰ- ਦਰਿਆਦਿਲੀ ਨਾਲ ਸੋਚਦਾ ਤਾਂ ਮੇਰੇ ਖਿਆਲ ਨਾਲ ਬਹੁਤ ਵਧੀਆ ਬਿਹਤਰ ਅ, ਜ਼ਿੰਦਗੀ ਦੀ ਕਲਪਨਾ ਕੀਤੀ ਜਾ ਸਕਦੀ ਹੈ।
ਬਿਲਕੁਲ ਬਿਲਕੁਲ।
ਬਾਕੀ ਬਹੁਤ ਹੀ ਸੋਹਣੇ ਵਿਚਾਰ ਜਿਹੜੇ ਆਪਣੇ ਨਾਲ ਅ, ਵੀਰ Balveer Singh Thandu ਜੀ ਨੇ ਕੀਤੇ, ਤੇ ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਬਾਕੀ ਤੁਹਾਡੀ ਕੀ ਰਾਏ ਆ ਇਹਨਾਂ ਬਾਰੇ, ਤੁਸੀਂ ਆਪਦੀ ਜਿਹੜੀ ਰਾਏ ਆ ਉਹ ਕਮੈਂਟਾਂ ਰਾਹੀਂ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਧੰਨਵਾਦ ਸਰ।